21 ਦਿਨਾਂ 'ਚ ਇਹਨਾਂ ਨੇ ਕੋਈ 40 ਮੁੰਡੇ ਮਾਰੇ ਜੀ ਮੇਰੇ ਹੁੰਦੇ ਹੁੰਦੇ।
ਅੱਛਾ ਜੀ।
ਹਾਂ, ਮੇਰੀਆਂ ਅੱਖਾਂ ਦੇ ਸਾਹਮਣੇ।
40 ਮੁੰਡੇ? ਓ ਹੋ ਹੋ ਹੋ।
ਪੰਜ ਪੰਜ ਮੁੰਡੇ ਵੀ ਇਕੱਠੇ ਇੱਕ ਇੱਕ ਦਿਨ ਮਾਰ ਕੇ ਲਿਆਏ ਨੇ। ਤਾਂ ਰੋਜ਼ਾਨਾ ਦਾ ਹੀ ਸੀ ਕੰਮ।
ਅੱਛਾ ਜੀ।
ਹਾਂਜੀ, ਉਹਨੂੰ ਵੀ ਨਾਲ ਹੀ ਲੈ ਗਏ। ਤੇ ਲਿਜਾ ਕੇ ਕੈਂਡ ਵਾਲੀ ਨਹਿਰ ਤੇ ਇਹਨਾਂ ਨੇ ਉਹ ਮੁੰਡੇ ਦੇ ਗੋਲੀ ਮਾਰਤੀ।
ਅੱਛਾ ਜੀ।
ਹਾਂ, ਤੇ ਉਦੋਂ ਬਾਅਦ ਸਾਡੀਆਂ ਅੱਖਾਂ ਖੋਲ੍ਹਤੀਆਂ। ਸਾਡੀਆਂ ਅੱਖਾਂ ਬੰਨ੍ਹ ਕੇ ਲੈ ਕੇ ਜਾਂਦੇ ਹੁੰਦੇ।
ਅੱਛਾ, ਉਹਦੇ ਕੋਲ
ਜੁੱਤੀ ਪੈਂਦੀ ਨਹੀਂ। ਤੇ ਕਹਿੰਦਾ, ਤੂੰ ਕਰਮਾਂ ਵਾਲਾ ਵੀ ਤੇਰੇ ਜੁੱਤੀ ਪੈਂਦੀ ਐ, ਇੱਥੋਂ ਕਿਸੇ ਨੇ ਜੁੱਤੀ ਜਿਹੜੀ ਲਹਿ ਗਈ, ਮੁੜ ਕੇ ਪਈ ਨਹੀਂ ਕਦੇ।
ਓਹੋ, ਅੱਛਾ, ਅੱਛਾ।
ਆ ਦੇਖਦਾ ਕਿੰਨੀਆਂ ਜੁੱਤੀਆਂ ਪਈਆਂ ਨੇ, ਜਿਹੜੀ ਜੁੱਤੀ ਇੱਥੇ ਲਹਿ ਗਈ, ਉਹ ਪਈ ਨਹੀਂ ਕਦੇ।
ਓਹੋ ਹੋ, ਵੀ ਮਤਲਬ ਇਹ ਤਾਂ ਸਾਰੇ ਨੇ ਜਿਹੜੇ ਇੱਕ ਵਾਰੀ ਲਹਿ ਗਈ, ਉਹ ਤਾਂ ਮਾਰ ਦਿੰਦੇ ਉਹਨਾਂ ਨੂੰ।
ਉਸ ਤੋਂ ਬਾਅਦ ਇਹਨਾਂ ਨੇ ਜੀ ਮਤਲਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਇੱਕ ਤੁਹਾਨੂੰ ਐਸੀ ਸ਼ਖਸੀਅਤ ਨੂੰ ਮਿਲਾਉਣ ਜਾ ਰਿਹਾ ਜਿਸ ਦੀਆਂ ਅੱਖਾਂ ਦੇ ਸਾਹਮਣੇ ਇੱਕ ਪੁਲਿਸ ਅਫਸਰ ਨੇ ਇੱਕ ਥਾਣੇ ਦੇ ਵਿੱਚੋਂ ਕੱਢ ਕੇ ਘੱਟੋ ਘੱਟ 40 ਮੁੰਡਿਆਂ ਨੂੰ ਗੋਲੀ ਮਾਰ ਕੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਤੇ ਹਰ ਰੋਜ਼ ਪੰਜ ਸੱਤ ਮੁੰਡਿਆਂ ਨੂੰ ਰੋਜ਼ ਕੱਢ ਕੇ ਮਾਰਦਾ ਰਿਹਾ ਤੇ ਇਹਨਾਂ ਦੇ ਉੱਪਰ ਤੇ ਇਹਨਾਂ ਦੀ ਭੈਣ ਦੇ ਉੱਪਰ ਇੰਨਾ ਅੰਨ੍ਹਾ ਤਸ਼ੱਦਦ ਢਾਹਿਆ ਗਿਆ, ਨੰਗਿਆਂ ਕਰਕੇ ਇਹਨਾਂ ਨੂੰ ਤਸ਼ੱਦਦ ਕੀਤਾ ਗਿਆ ਇਹਨਾਂ ਦੇ ਉੱਪਰ। ਤੇ ਇਹਨਾਂ ਦੀ ਇਸ ਦੇ ਵਿੱਚ 180 ਵਿੱਘੇ ਜ਼ਮੀਨ ਵਿਕ ਗਈ, 10 ਲੱਖ ਰੁਪਏ ਇਹ ਅਫਸਰ ਖਾ ਗਿਆ। ਇਸ ਦੀ ਦਾਸਤਾਨ ਸੁਣਦਿਆਂ ਸੁਣਦਿਆਂ ਭਰਾਵੋ ਮੇਰੀਆਂ ਅੱਖਾਂ ਨਮ ਹੋ ਗਈਆਂ ਤੇ ਇਹਨਾਂ ਦੀ ਦਾਸਤਾਨ ਸੁਣਨ ਦੇ ਲਈ ਤੁਹਾਨੂੰ ਦਿਲ ਪੱਥਰ ਦਾ ਕਰਨਾ ਪਊਗਾ, ਕਿਉਂਕਿ ਇਹ ਕਾਲਾ ਸੱਚ, ਇਹ ਇੱਕ ਸੱਚ ਹੈ ਜਿਹੜਾ ਸੁਣਨਾ ਬਹੁਤ ਮੁਸ਼ਕਲ ਹੈ। ਆਓ, ਅੱਜ ਤੁਹਾਨੂੰ ਮੈਂ ਮਿਲਾਉਣਾ ਗੁਰਦੀਪ ਸਿੰਘ ਟਿੱਬਾ, ਸਾਬਕਾ ਸਰਪੰਚ, ਜਿਹੜੇ ਕਿ ਮੇਰੇ ਨਾਲ ਹਾਜ਼ਰ ਨੇ। ਹਾਂਜੀ ਸਰਪੰਚ ਸਾਹਿਬ।
ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਛਾ ਗੁਰਦੀਪ ਸਿੰਘ, ਹੋਰ ਠੀਕ ਠਾਕ ਹੋ?
ਹਾਂਜੀ, ਬਿਲਕੁਲ ਠੀਕ ਠਾਕ।
ਅੱਛਾ ਗੁਰਦੀਪ ਸਿੰਘ, ਜਿਹੜਾ ਉਦੋਂ ਤੁਹਾਨੂੰ ਮਤਲਬ ਗ੍ਰਿਫਤਾਰ ਕੀਤਾ ਸੀਗਾ, ਡੇਹਲੋਂ ਲੈ ਕੇ ਗਏ ਸੀਗੇ।
ਹਾਂਜੀ।
ਗ੍ਰਿਫਤਾਰ ਕਰਕੇ।
ਹਾਂਜੀ।
ਤੇ ਉਹ ਕਿਸ ਤਰ੍ਹਾਂ ਘਟਨਾ ਹੋਈ ਸੀ ਤੇ ਕੀ ਕਾਰਨ ਸੀਗਾ, ਉਹਦੀ ਜਰਾ ਡਿਟੇਲ ਤੁਸੀਂ ਦੱਸੋਗੇ?
ਹਾਂਜੀ, ਉਹ ਅਸਲ ਵਿੱਚ ਨਾ ਗੱਲ ਇਹ ਸੀ ਵੀ ਮੇਰੀ ਭੈਣ ਵਿਆਹੀ ਵੀ ਹੈ ਪਿੰਡ ਕੁੰਭੜਵਾਲ।
ਜੀ।
ਮੇਰਾ ਭਣੋਈਆ ਸਰਦਾਰ ਕੌਰ ਸਿੰਘ ਇੱਕ ਗੁਰਸਿੱਖ ਬੰਦਾ ਸੀ।
ਜੀ।
ਤੇ ਉਦੋਂ ਕਾਲਾ ਦੌਰ ਚੱਲਦਾ ਸੀ ਤੇ ਕਿਤੇ ਮੁੰਡੇ ਬਾਹਰੋਂ ਆ ਕੇ ਰੋਟੀ ਖਾ ਗਏ ਤੇ ਪੁਲਿਸ ਨੇ ਮੇਰੇ ਭਣੋਈਏ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਰੋਜ਼ਾਨਾ ਚੱਕਣਾ, ਲੈ ਜਾਣਾ, ਕਦੇ ਕਿਸੇ ਪੁਲਿਸ ਨੇ, ਕਦੇ ਕਿਸੇ ਪੁਲਿਸ ਨੇ। ਉਹ ਇਸ ਪਰੇਸ਼ਾਨੀ 'ਚ ਉਹ ਘਰੋਂ ਭਗੌੜਾ ਹੋ ਗਿਆ।
ਜੀ, ਜੀ।
ਉਹਦੇ ਘਰੋਂ ਭਗੌੜਾ ਹੋਣ ਤੋਂ ਬਾਅਦ ਫੇਰ ਦੌਰ ਚੱਲਿਆ ਸਾਡੇ ਰਿਸ਼ਤੇਦਾਰਾਂ ਤੇ ਮਤਲਬ ਤਸ਼ੱਦਦ ਦਾ।
ਓਕੇ।
ਅਸੀਂ, ਜਿਹੜੀ ਕਹਾਣੀ ਤਾਂ ਬਹੁਤ ਲੰਬੀ ਹੈ, ਪਰ ਜਦੋਂ ਮੈਂ ਕੁਦਰਤੀ ਮਲੇਰਕੋਟਲਾ ਗਿਆ ਹੋਇਆ ਸੀ ਤੇ ਮਲੇਰਕੋਟਲੇ ਮੈਂ ਆਪਦੇ ਆੜ੍ਹਤੀਆਂ ਦੇ ਬੈਠਾ ਸੀ।
ਜੀ।
ਤਾਂ ਉੱਥੇ ਕਿਸੇ ਮੁਖਬਰ ਨੇ ਮੁਖਬਰੀ ਕਰ ਦਿੱਤੀ ਕਿ ਮਤਲਬ ਗੁਰਦੀਪ ਸਿੰਘ ਮਲੇਰਕੋਟਲੇ ਆਇਆ ਵਾ।
ਜੀ।
ਡੇਹਲੋਂ ਪੁਲਿਸ ਨੇ ਡਿਊਟੀ ਲਾਈ, ਮਤਲਬ ਮਲੌਦ ਚੌਂਕੀ ਦੇ ਇੰਚਾਰਜ ਦੀ।
ਓਕੇ।
ਉਹਨੇ ਮੈਨੂੰ ਮਤਲਬ ਉੱਥੋਂ ਛੇ-ਸੱਤ ਗੱਡੀਆਂ ਲੈ ਕੇ ਆਏ। ਮੈਂ ਜਦੋਂ ਕਿ ਆੜ੍ਹਤੀਆਂ ਦੇ ਬੈਠਾ, ਮੈਂ ਪੈਸੇ ਲੈਣੇ ਸੀ ਆੜ੍ਹਤੀਆਂ ਤੋਂ, ਤੇ ਮੈਂ ਪੈਸੇ ਗਿਣ ਰਿਹਾ ਸੀ।
ਓਕੇ।
ਖਿੱਚ ਧੂਹ ਕਰੀ ਸਾਡੀ।
ਓਕੇ।
ਜਿਹੜੇ ਪੈਸੇ ਸੀ ਸਾਰੇ, ਉਹ ਵੀ ਪੁਲਿਸ ਲੈ ਗਈ ਚੱਕ ਕੇ।
ਅੱਛਾ, ਜਿਹੜੇ ਤੁਹਾਡੇ ਆਪਦੀ ਫਸਲ ਦੇ ਪੈਸੇ?
ਹਾਂ, ਜਿਹੜੇ ਫਸਲ ਦੇ ਪੈਸੇ ਸੀ ਮੇਰੇ, ਉਹ ਵੀ ਮਤਲਬ ਪੁਲਿਸ ਲੈ ਗਈ ਉਹਦੀ ਚੱਕ ਕੇ। ਮੇਰੇ ਕੋਲ, ਕੁਛ ਮੇਰੇ ਹੱਥ 'ਚ ਸੀ, ਕੁਛ ਮੂਹਰੇ ਪਏ ਸੀ, ਉਹ ਸਾਰੇ ਪੁਲਿਸ ਲੈ ਗਈ ਚੱਕ ਕੇ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਥੋਂ ਗੱਡੀਆਂ 'ਚ ਸਿੱਟ ਕੇ ਉਹ ਮੈਨੂੰ ਡੇਹਲੋਂ ਲੈ ਗਏ।
ਓਕੇ।
ਡੇਹਲੋਂ ਲਿਜਾ ਕੇ ਉਹਨਾਂ ਨੇ ਮਤਲਬ ਉੱਥੇ ਮੇਰੇ ਜਾਂਦੇ ਨੂੰ ਸਰਜੀਤ ਸਿੰਘ ਗਰੇਵਾਲ, ਕਿਲ੍ਹਾ ਰਾਏਪੁਰ ਵਾਲਾ ਡੀਐਸਪੀ,
ਉਦੋਂ ਉਹ ਮੇਰੇ ਜਾਂਦੇ ਨੂੰ, ਬਾਅਦ ਦੇ ਵਿੱਚ ਐਸਐਸਪੀ ਬਣ ਗਿਆ ਸੀ।
ਹਾਂ, ਬਾਅਦ ਚ ਐਸਐਸਪੀ ਬਣ ਗਿਆ ਸੀ, ਉਹ ਅੰਦਰ ਵੀ ਰਿਹਾ ਹੁਣ। ਤੇ ਉਹ ਮਤਲਬ ਉਹ ਵੀ ਬੈਠਾ ਸੀ।
ਓਕੇ।
ਤੇ ਉਹਨਾਂ ਨੇ ਮੈਨੂੰ ਲਿਜਾ ਕੇ, ਬਹੁਤ ਹੀ ਗਰਮੀਆਂ ਦੇ ਦਿਨ ਸੀ, ਗੱਡੀ 'ਚ ਬੰਦ ਕਰ ਦਿੱਤਾ ਪਹਿਲਾਂ। ਦੁਪਹਿਰੇ ਮਤਲਬ ਬਹੁਤ ਗਰਮੀ ਸੀ ਜ਼ਿਆਦਾ, ਬਿਲਕੁਲ ਗੱਡੀ ਪੂਰੀ ਬੰਦ ਕਰਕੇ ਤੇ ਮੈਨੂੰ ਗੱਡੀ 'ਚ ਬੰਦ ਕਰ ਦਿੱਤਾ। ਮੈਨੂੰ ਤੇ ਮੇਰੀ ਭੈਣ ਨੂੰ ਦੋਨਾਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਲੈ ਕੇ ਗਏ ਸੀਗੇ।
ਅੱਛਾ, ਤੁਹਾਡੀ ਸਿਸਟਰ?
ਹਾਂ, ਮੇਰੀ ਸਿਸਟਰ ਵੀ ਨਾਲ ਸੀਗੀ।
ਜੀ, ਜੀ।
ਤੇ ਉੱਥੋਂ ਚਲੋ ਉਹਨਾਂ ਨੇ ਉੱਥੇ ਘੰਟਾ ਮਤਲਬ ਸਾਨੂੰ, ਸਾਡੇ ਤੇ ਜਿਹੜਾ ਉੱਥੇ ਅੰਦਰ ਬੰਦ ਕਰਕੇ ਤਸ਼ੱਦਦ ਕੀਤਾ, ਉਹ ਤਾਂ ਕਰਨਾ ਹੀ ਸੀ। ਉਸ ਤੋਂ ਬਾਅਦ ਸਾਨੂੰ ਅੰਦਰ ਲੈ ਗਏ ਦਫ਼ਤਰ 'ਚ ਤੇ ਜਾਣ ਸਾਰ ਮੇਰੇ ਤੋਂ ਮਤਲਬ ਇਹੋ ਜਿਹੇ ਸਵਾਲ ਪੁੱਛਣ ਲੱਗ ਗਏ ਜਿਹੜੇ ਜ਼ਿੰਦਗੀ 'ਚ ਮੈਂ ਕਦੇ ਦੇਖੇ ਨਹੀਂ, ਸੁਣੀ ਨਹੀਂ ਸੀ।
ਅੱਛਾ।
ਉਹਨਾਂ ਨੇ ਮੇਰੇ ਕੱਪੜੇ ਲਹਾ ਲਏ। ਕੱਪੜੇ ਲਹਾ ਕੇ ਫਿਰ ਉਹਨਾਂ ਨੇ ਮੇਰੇ ਤੇ ਤਸ਼ੱਦਦ ਕਰਨਾ ਸ਼ੁਰੂ ਕੀਤਾ।
ਅੱਛਾ।
ਮੇਰੇ ਚੱਡੇ ਪਾੜੇ ਤੇ ਮੈਨੂੰ ਮੇਰੀ ਭੈਣ ਦੇ ਸਾਹਮਣੇ ਨਿਰਵਸਤਰ ਕਰਤਾ।
ਅੱਛਾ।
ਤੇ ਉਸ ਤੋਂ ਬਾਅਦ ਮਤਲਬ ਇਹਨਾਂ ਨੇ ਤਸ਼ੱਦਦ ਕਰਕੇ ਮੈਂ ਜਦੋਂ ਬੇਹੋਸ਼ ਹੋ ਗਿਆ, ਮੈਨੂੰ ਨਹੀਂ ਪਤਾ ਲੱਗਿਆ ਕਦੋਂ ਮੈਨੂੰ ਇਹਨਾਂ ਨੇ ਚੱਕ ਕੇ ਫਿਰ ਉੱਧਰ ਦੂਏ ਕਮਰੇ 'ਚ ਸੁੱਟ ਦਿੱਤਾ। ਉਸ ਤੋਂ ਬਾਅਦ ਮੇਰੀ ਭੈਣ ਤੇ ਵੀ ਤਸ਼ੱਦਦ ਕੀਤਾ।
ਅੱਛਾ।
ਤੇ ਫਿਰ ਇਹਨਾਂ ਦਾ ਰੂਟੀਨ ਬਣ ਗਿਆ। ਸਵੇਰ 4 ਵਜੇ
ਅੱਛਾ।
ਤੇ ਦੁਪਹਿਰੇ ਤੇ ਸ਼ਾਮ ਨੂੰ, ਤਿੰਨ ਟਾਈਮ ਮੈਨੂੰ ਇੰਟਰੋਗੇਟ ਕਰਦੇ ਸੀ।
ਅੱਛਾ, ਲਗਾਤਾਰ?
ਲਗਾਤਾਰ। ਜਦੋਂ ਇੱਕ ਵਾਰ ਚੱਡੇ ਪਾੜੇ ਜਾਣ ਤਾਂ ਮਤਲਬ ਮਾਸ ਫਟ ਜਾਂਦਾ ਹੈ। ਤੇ ਉਦੋਂ ਬਾਅਦ ਲੱਤਾਂ ਇਕੱਠੀਆਂ ਨਹੀਂ ਹੁੰਦੀਆਂ। ਜਿੰਨੀਆਂ ਮਤਲਬ ਪਾੜਨ ਵੇਲੇ ਤਕਲੀਫ ਹੁੰਦੀ ਹੈ ਨਾ, ਉਨੀ ਇਕੱਠੀਆਂ ਕਰਨ ਵੇਲੇ ਹੁੰਦੀ ਹੈ।
Okay, okay.
ਤੇ ਉਹ ਬਾਰ-ਬਾਰ ਜਦੋਂ ਮਤਲਬ ਇਕੱਠੀਆਂ ਕਰ ਦੇਣੀਆਂ, ਉਦੋਂ ਬਾਅਦ 2-4 ਘੰਟਿਆਂ ਬਾਅਦ ਫੇਰ ਪਾੜ ਦੇਣੀਆਂ ਤੇ ਪੁੱਠਾ ਲਟਕਾ ਲੈਣਾ। ਤੇ ਮੇਰੇ ਦੋਨੇ ਬਾਜੂ ਕੱਢਤੇ ਤੇ ਮੇਰੇ ਮਤਲਬ ਤਸ਼ੱਦਦ ਕਰਦਿਆਂ ਤੋਂ, ਚੱਡੇ ਪਾੜਦਿਆਂ ਤੋਂ ਹੀ ਮੇਰੀ ਇੱਕ ਲੱਤ ਟੁੱਟ ਗਈ।
ਅੱਛਾ।
ਇੰਨਾ ਜ਼ੋਰ ਨਾਲ ਮਤਲਬ ਖਿੱਚ ਦਿੱਤਾ, ਝਟਕਾ ਵੱਜ ਗਿਆ, ਮੇਰੀ ਲੱਤ ਟੁੱਟ ਗਈ। ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਹੁਣ ਚੱਡੇ ਪਾੜਨ ਜੋਗਾ ਤਾਂ ਰਿਹਾ ਨਹੀਂ। ਚਲੋ, ਉਹ ਮੈਨੂੰ ਪੁੱਠਾ ਪਾਠਾ ਲਮਕਾਉਂਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਮੇਰੀ ਇੱਕ ਲੱਤ ਸਟੋਵ ਤੇ ਰੱਖ ਕੇ ਫੂਕਤੀ।
ਅੱਛਾ।
ਹਾਂਜੀ, ਜਿਹਦਾ ਨਿਸ਼ਾਨ ਅਜੇ ਵੀ ਮਤਲਬ ਮੌਜੂਦ ਹੈ। ਤੇ ਇਹ ਸਾਰੀ ਲੱਤ ਮੇਰੀ ਸਟੋਵ ਤੇ ਰੱਖ ਕੇ ਫੂਕਤੀ ਤੀ।
ਫੂਕੀ ਹੋਈ, ਅੱਛਾ, ਤਾਂ ਅੱਛਾ।
ਹਾਂਜੀ, ਹਾਂਜੀ, ਹਾਂਜੀ। ਇਹ ਉੱਪਰ ਤੱਕ ਹੀ ਹੈ ਮਤਲਬ ਸਾਰੀ।
ਅੱਛਾ।
ਹਾਂਜੀ, ਤੇ ਬਹੁਤ ਜ਼ਿਆਦਾ ਮਤਲਬ ਜ਼ਾਲਮਾਨਾ ਤਸ਼ੱਦਦ ਕੀਤਾ। ਬਹੁਤ ਹੀ ਜ਼ਿਆਦਾ, ਮਤਲਬ 17 ਦਿਨ ਮੈਨੂੰ ਮਤਲਬ ਤਸ਼ੱਦਦ ਕਰਦੇ ਰਹੇ ਮੇਰੇ ਤੇ।
ਉੱਥੇ ਰੱਖਿਆ। ਅੱਛਾ ਜੀ, ਸਿਸਟਰ ਵੀ ਤੁਹਾਡੀ ਫਿਰ ਥਾਣੇ 'ਚ?
ਹਾਂ, ਉੱਥੇ ਹੀ ਮੇਰੀ, ਉਸੇ ਥਾਣੇ 'ਚ ਹੀ ਮੇਰੀ ਸਿਸਟਰ ਸੀ।
ਅੱਛਾ ਜੀ। ਤੇ ਉਹਨਾਂ ਤੇ ਤਸ਼ੱਦਦ ਜਦੋਂ ਕਰਿਆ, ਉਹਨਾਂ ਨੂੰ ਮਤਲਬ ਕੋਈ ਲੇਡੀ ਪੁਲਿਸ ਲਿਆਉਂਦੇ ਸੀ ਜਾਂ ਉਹਨਾਂ ਨੂੰ ਵੀ ਮਤਲਬ?
ਇੱਕ ਲੇਡੀ ਪੁਲਿਸ ਹੁੰਦੀ ਸੀ, ਤਸ਼ੱਦਦ ਜੈਂਟਸ ਹੀ ਕਰਦੇ ਸੀਗੇ।
ਜੈਂਟਸ ਹੀ ਕਰਦੇ ਸੀ।
ਹਾਂ, ਜੈਂਟਸ ਹੀ ਕਰਦੇ ਸੀਗੇ।
ਓਕੇ।
ਤੇ ਇੱਕ ਲੇਡੀਜ਼ ਪੁਲਿਸ ਕੋਲੇ ਖੜਾ ਲੈਂਦੇ ਸੀ।
ਫਾਰਮੈਲਿਟੀ ਦੇ ਤੌਰ।
ਹਾਂ, ਫਾਰਮੈਲਿਟੀ ਦੇ ਤੌਰ ਤੇ। ਤੇ ਤਸ਼ੱਦਦ ਹੀ ਜਿਹੜਾ ਉਹ ਮਤਲਬ ਆਪ ਕਰਦੇ ਸੀਗੇ।
ਅੱਛਾ, ਅੱਛਾ।
ਬਹੁਤ ਜ਼ਿਆਦਾ ਮਤਲਬ ਤਸ਼ੱਦਦ, ਹੁਣ ਪੁੱਠੇ ਸਿੱਧੇ ਸਵਾਲ ਜਿਹੜੇ ਸਾਨੂੰ ਪਤਾ ਹੀ ਨਹੀਂ, ਜ਼ਿੰਦਗੀ 'ਚ ਵਾਪਰੇ ਨਹੀਂ ਕਦੇ, ਉਹਦਾ ਆਪਾਂ ਕੀ ਜਵਾਬ ਦਈਏ?
ਠੀਕ ਹੈ, ਠੀਕ।
ਤੇ ਉਸ ਤੋਂ ਬਾਅਦ ਉਹਨਾਂ ਨੇ ਕੁਦਰਤੀ ਘਟਨਾ ਵਾਪਰੀ ਜਦੋਂ ਮੇਰਾ ਭਾਣਜਾ ਵੀ ਭਗੌੜਾ ਹੋ ਗਿਆ ਸੀਗਾ ਤੇ ਪੁਲਿਸ ਦੇ ਡਰ ਤੋਂ। ਜਦੋਂ ਉਹਨਾਂ ਨੂੰ ਪਤਾ ਲੱਗਿਆ ਮੇਰੇ ਭਾਣਜੇ ਨੂੰ ਵੀ ਮੇਰੀ ਮਾਂ ਤੇ ਮੇਰਾ ਮਾਮਾ ਚੱਕੇ ਹੋਏ ਨੇ ਪੁਲਿਸ ਦੇ, ਤੇ ਬਾਹਰ ਇੱਥੇ ਲੋਕਾਂ 'ਚ ਅਫਵਾਹਾਂ ਫੈਲਣ ਲੱਗ ਗਈਆਂ ਵੀ ਮਤਲਬ ਉਹ ਤਾਂ ਮਾਰਤੇ।
ਅੱਛਾ, ਇਹ ਹੋ ਗਿਆ ਵੀ
ਹਾਂਜੀ, ਉਹ ਤਾਂ ਸਾਰੇ, ਕਿਉਂਕਿ ਲੋਕ ਜਦੋਂ ਜਾਂਦੇ ਸੀ ਥਾਣੇ ਦੇ ਲਵੇ ਨਹੀਂ ਸੀ ਲੱਗਣ ਦਿੰਦਾ ਉਹ। ਤੇ ਕੁੱਟਮਾਰ ਕਰਦਾ ਸੀ ਲੋਕਾਂ ਦੀ ਗਿਆਂ ਦੀ ਵੀ।
ਓਕੇ।
ਤੇ ਪਰ ਉਸ ਤੋਂ ਬਾਅਦ ਅਸੀਂ ਮਤਲਬ ਮੇਰੇ ਭਾਣਜੇ ਨੇ ਰਾਏਕੋਟ ਦਾ ਐਮਐਲਏ ਨਿਰਮਲ ਸਿੰਘ ਮਹੰਤ ਸੀ ਜਿਹੜਾ, ਉਹਦੇ ਦੋ ਸਾਲੇ ਅਗਵਾ ਕਰ ਲਏ।
ਅੱਛਾ, ਓਕੇ।
ਦੋ ਸਾਲੇ ਅਗਵਾ ਕਰ ਲਏ ਉਹਦੇ, ਤੇ ਉਹਨੇ ਵਾਰਨਿੰਗ ਦੇਤੀ ਵੀ ਜੇ ਤੁਸੀਂ ਮੇਰੀ ਮਾਂ ਤੇ ਮੇਰੇ ਮਾਮੇ ਨੂੰ ਕੁਛ ਹੋ ਗਿਆ ਤਾਂ ਮੈਂ ਇਹਨਾਂ ਨੂੰ ਮਾਰ ਦੂੰਗਾ।
ਅੱਛਾ, ਓਕੇ, ਓਕੇ, ਓਕੇ।
ਉਸ ਤੋਂ ਬਾਅਦ ਅਸੀਂ ਮਤਲਬ ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ। ਦੂਜੇ ਦਿਨ ਪੁਲਿਸ ਵਾਲੇ ਮੇਰੇ ਕੋਲ ਅਖਬਾਰ ਚੱਕੀ ਫਿਰਨ, ਪੰਜਾਬੀ ਟ੍ਰਿਬਿਊਨ 'ਚੋਂ ਖਬਰ ਲੱਗੀ ਹੋਈ ਸੀ। ਦੂਜੇ ਦਿਨ ਅਖਬਾਰ ਚੱਕੀ ਫਿਰਨ ਵੀ ਤੂੰ ਤਾਂ ਕਹਿੰਦੀ ਮੈਂ ਜਾਣਦਾ ਨਹੀਂ ਕਿਸੇ ਨੂੰ।
ਅੱਛਾ।
ਵੀ ਹਾਂ, ਉਹਨਾਂ ਨੂੰ ਕਹਿਣ ਨੂੰ ਹੋ ਗਿਆ।
ਉਹਨਾਂ ਨੂੰ ਮਤਲਬ ਇਸ ਚੀਜ਼ ਦਾ ਤੇਰੇ ਕਰਕੇ ਚੱਕ ਲਿਆ।
ਹਾਂ, ਵੀ ਤੇਰੇ ਕਰਕੇ ਚੱਕੇ ਨੇ ਉਹ।
ਹਾਂ, ਹਾਂ, ਜਦੋਂ ਕਿ ਚੱਕਿਆ ਤਾਂ ਤੇਰੇ ਭਾਣਜੇ ਨੇ ਆਪਦੇ ਇੱਕ ਤਰ੍ਹਾਂ ਦਾ ਦੁੱਖ ਕਰਕੇ।
ਹਾਂ ਜੀ, ਉਹਦੇ ਦੁੱਖ 'ਚ, ਕਿਉਂਕਿ ਹੁਣ ਮਾਮਾ ਤੇ ਮਾਂ ਹੀ ਨੇੜੇ ਹੁੰਦੇ ਨੇ।
ਹਾਂ, ਬਿਲਕੁਲ।
ਤੇ ਜਦੋਂ ਬਾਹਰ ਪਤਾ ਲੱਗਦਾ ਸੀਗਾ, ਲੋਕ ਗਏ ਸੀ, ਟਰੱਕ ਭਰ ਭਰ ਗਏ ਮਗਰ ਸਾਡੇ। ਤੇ ਬਾਹਰ ਆ ਕੇ ਜਦੋਂ ਲੋਕਾਂ ਨੇ ਦੱਸਿਆ ਵੀ ਉਹ ਤਾਂ ਹੁਣ ਸ਼ਾਇਦ ਹੋ ਸਕਦਾ ਖਤਮ ਕਰਤੇ ਹੋਣ। ਤੇ ਪਰ ਉਹਨਾਂ ਦੀ ਜਿਹੜੀ ਅਸਲ ਵਿੱਚ ਮੈਨੂੰ ਨਹੀਂ ਪਤਾ ਕੀ ਮਕਸਦ ਸੀਗਾ, ਵੀ ਉਹਨਾਂ ਨੂੰ ਪਤਾ ਵੀ ਲੱਗ ਗਿਆ ਸੀ ਵੀ ਇਹਨਾਂ ਬੰਦਿਆਂ ਦਾ ਮਤਲਬ ਕੋਈ ਕਸੂਰ ਨਹੀਂ, ਨਾ ਹੀ ਇਹਨਾਂ ਨੂੰ ਕੋਈ ਪਤਾ ਹੈਗਾ, ਪਰ ਫਿਰ ਵੀ ਉਹ ਸਾਡੇ ਤੇ ਤਸ਼ੱਦਦ ਕਰਦੇ ਰਹੇ।
ਉਹ ਤਾਂ ਉਹੀ ਗੱਲ ਆ ਗਈ ਜੀ ਜਿਹੜੀ ਮਤਲਬ ਉਹ ਕਹਿੰਦੇ ਸੀ ਵੀ ਇੱਥੇ ਤਾਂ ਗਿੱਲੀ ਸੁੱਕੀ ਸਾਰੀ ਚੱਲਦੀ ਆ।
ਹਾਂਜੀ, ਕਹਿੰਦੇ ਸੀਗੇ।
ਹਾਂ, ਮਤਲਬ ਇਹ ਬੇਗੁਨਾਹ ਗਾ, ਚਾਹੇ ਜੋ ਮਰਜ਼ੀ ਆ, ਉਹਨਾਂ ਨੇ ਤਾਂ ਆਪਦਾ ਮਤਲਬ ਜਿਹੜਾ ਕੰਮ ਸੀ
ਉਹ ਕਹਿੰਦੇ ਸਾਡੇ ਕੋਲ ਤਾਂ ਗੁਨਾਹਗਾਰ ਤੇ ਬੇਗੁਨਾਹ ਸਾਰੇ ਹੀ ਆਉਂਦੇ ਨੇ, ਅਸੀਂ ਤਾਂ ਮਤਲਬ ਇੱਕੋ ਕੋਹਲੂ ਥਾਈਂ ਕੱਢਣੇ ਨੇ।
ਕੱਢਣੇ ਨੇ।
ਇੱਕੋ ਕੋਹਲੂ ਥਾਈਂ ਕੱਢਣੇ ਨੇ।
ਜ਼ਾਲਮ ਵਾਲੀ ਗੱਲ ਤੀ ਬਸ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਤਸ਼ੱਦਦ ਗੁਰਮੀਤ ਜੀ, ਇੰਨਾ ਜ਼ਿਆਦਾ ਤਸ਼ੱਦਦ, ਮਤਲਬ ਦੂਆ ਬੰਦਾ ਵੀ, ਜਿਹੜੇ ਉੱਥੇ ਆਮ ਲੋਕ ਹੁੰਦੇ ਸੀ, ਮੇਰਾ ਆੜ੍ਹਤੀਆ ਵੀ ਨਾਲ ਚੱਕ ਲਿਆ ਸੀ।
ਅੱਛਾ ਜੀ।
ਹਾਂਜੀ, ਮੇਰਾ ਆੜ੍ਹਤੀਆ ਵੀ ਉਹਦੇ ਨਾਲ ਚੱਕ ਲਿਆ। ਜਦੋਂ ਮੇਰੇ ਚੱਡੇ ਪਾੜੇ ਤਾਂ ਮੇਰਾ ਆੜ੍ਹਤੀਆ ਸਾਹਮਣੇ ਬਰਾਂਡੇ 'ਚ ਬੈਠਾ ਦੇਖਦਾ ਸੀ, ਉਹ ਬੇਹੋਸ਼ ਹੋ ਗਿਆ। ਅੱਛਾ, ਇੰਨਾ ਜ਼ਿਆਦਾ ਮਤਲਬ ਤਸ਼ੱਦਦ ਮੇਰੇ ਤੇ ਕੀਤਾ, ਮਤਲਬ ਉਹ ਬੇਹੋਸ਼ ਹੋ ਗਿਆ। ਤੇ ਉਦੋਂ ਬਾਅਦ ਉਹਨੂੰ ਤਾਂ ਦਿੱਤਾ ਸੱਦ ਸ਼ਾਮ ਨੂੰ। ਤੇ ਉਹਨੂੰ ਪੁੱਛਦੇ ਰਹੇ, ਤੇਰੇ ਕੋਲੇ ਕਿੰਨੇ ਪੈਸੇ ਨੇ ਇਹਨਾਂ ਦੇ ਜਮ੍ਹਾਂ ਪਏ ਨੇ? ਅੱਛਾ। ਖਾੜਕੂਵਾਦ ਦੇ ਫਲਾਣੇ, ਮਤਲਬ ਉਹ ਕਹਿੰਦਾ ਵੀ ਮੇਰੇ ਕੋਲੇ ਕੋਈ ਪੈਸਾ ਨਹੀਂ, ਮੈਂ ਤਾਂ ਬਲਕਿ ਇਹਨਾਂ ਤੋਂ ਲੈਣੇ ਨੇ ਪੈਸੇ। ਤੇ ਜੋ ਸੱਚਾਈ ਸੀ ਉਹ ਉਹਨੇ ਦੱਸਤੀ। ਬਿਲਕੁਲ। ਚਲੋ, ਸ਼ਾਮ ਨੂੰ ਉਹ ਛੱਡ ਤੇ। ਚਲ, ਇਹ ਤਾਂ ਪਤਾ ਲੱਗ ਗਿਆ ਉਹਦੇ ਛੱਡਣ ਨਾਲ ਵੀ ਉਹ ਡੇਹਲੋਂ ਚੱਕੇ ਵੇ ਨੇ।
ਅੱਛਾ, ਉਹਦੇ ਕਰਕੇ।
ਹਾਂ, ਪਰ ਫਿਰ ਵੀ ਪੁਲਿਸ ਮੁੱਕਰ ਗਈ ਵੀ ਇੱਥੇ ਤਾਂ ਕੈਟ ਲੈ ਕੇ ਆਏ ਸੀ, ਉਹ ਪਤਾ ਨਹੀਂ ਕਿੱਥੇ ਕਿਹੜੇ ਥਾਣੇ ਦੇ ਸੀ, ਉਹ ਗਾਹਾਂ ਅੱਗੇ ਪਤਾ ਨਹੀਂ ਕਿੱਥੇ ਲੈ ਗਏ। ਸਾਡੇ ਕੋਲੇ ਤਾਂ ਇੱਥੇ ਉਹਨਾਂ ਨੇ ਰੱਖ ਕੇ ਇੰਟਰੋਗੇਟ ਕੀਤੇ ਸੀ।
ਕਿਸੇ ਦੀ ਹਿੰਮਤ ਹੀ ਨਹੀਂ ਸੀ ਕਿ ਉਹਨਾਂ ਨੂੰ ਕੋਈ ਸਵਾਲ ਜਵਾਬ ਕਰ ਲੈਂਦਾ। ਜਿਵੇਂ ਹੁਣ ਅੱਜ ਦਾ ਜ਼ਮਾਨਾ ਤਾਂ ਨੈੱਟ ਦਾ ਜ਼ਮਾਨਾ ਹੈ, ਉਦੋਂ ਤਾਂ ਕੋਈ ਕਿਸੇ ਨੂੰ ਪੁੱਛਣ ਜੋਗਰਾ ਹੈ ਹੀ ਨਹੀਂ ਸੀ।
ਹਾਂਜੀ, ਹਾਂਜੀ, ਕੋਈ ਵਿੱਚ ਇਹ ਸੀ ਵੀ ਪੱਤਰਕਾਰ ਵੀ ਕੋਈ ਜਾ ਕੇ ਸਵਾਲ ਨਹੀਂ ਸੀ ਕਰਦਾ।
ਨਹੀਂ ਕਰਦਾ ਸੀ।
ਮੇਰੇ ਪਿੱਛੇ ਹਲਕਾ ਸ਼ੇਰਪੁਰ ਦਾ ਐਮਐਲਏ ਸੀ ਰਾਜ ਸਿੰਘ ਖੇੜੀ।
ਰਾਜ ਸਿੰਘ ਖੇੜੀ।
ਇਹ ਚਲਿਆ ਗਿਆ। ਤੇ ਕਿਉਂਕਿ ਮੇਰੇ ਨਾਲ ਵਧੀਆ ਸੰਬੰਧ ਸੀਗੇ, ਇਹ ਮਗਰ ਚਲਿਆ ਗਿਆ। ਤਾਂ ਇਹਨੂੰ ਮਤਲਬ ਕਹਿੰਦਾ ਵੀ ਤੇਰੀ ਜੁਰਤ ਕਿਵੇਂ ਹੋਈ ਤੂੰ ਮੇਰੇ ਦਫ਼ਤਰ 'ਚ ਵੜਨ ਦੀ?
ਐਮਐਲਏ।
ਐਮਐਲਏ ਨੂੰ ਕਹਿੰਦਾ, ਕਹਿੰਦਾ ਮੇਰੇ ਤਾਂ ਮਿਨਿਸਟਰ ਨਹੀਂ ਵੜਦਾ ਦਫ਼ਤਰ 'ਚ, ਤੇ ਤੂੰ ਮਤਲਬ ਮੇਰੇ ਦਫ਼ਤਰ 'ਚ ਕਿਵੇਂ ਆ ਗਿਆ? ਤੇ ਉਹ ਕਹਿੰਦਾ ਵੀ ਮੈਂ ਆਪਦੇ ਮੇਰੇ ਹਲਕੇ ਦਾ ਮਤਲਬ ਮੁੰਡਾ ਨੌਜਵਾਨ ਤੁਸੀਂ ਬੇਕਸੂਰ ਚੱਕਿਆ, ਮੈਂ ਉਹਦੇ ਮਗਰ ਆਉਣਾ ਹੀ ਹੈ। ਤੇ ਉਹ ਕਹਿੰਦੇ ਇਹ ਤਾਂ ਸਾਨੂੰ ਪਤਾ ਹੈ ਕਸੂਰਵਾਰ ਹੈ ਜਾਂ ਬੇਕਸੂਰ ਹੈ। ਚਲੋ, ਉਹਨੂੰ ਮਤਲਬ ਸੇਕੜ ਉਹਦਾ ਕੋਈ ਪੈਰ ਨਾ ਲੱਗਦਾ, ਉਹ ਵਿਚਾਰਾ ਆ ਗਿਆ, ਕਹਿੰਦਾ ਵੀ ਮੇਰੇ ਵੱਸੋਂ ਬਾਹਰ ਹੈ ਹੁਣ ਭਾਈ।
ਫਿਰ ਤੁਹਾਡੀ ਰਿਹਾਈ ਕਿਵੇਂ ਹੋਈ ਸਰਪੰਚ ਸਾਹਿਬ, ਕਿਵੇਂ ਤੁਹਾਨੂੰ
ਰਿਹਾਈ ਦਾ ਵੀ ਇੱਕ ਮਤਲਬ ਜਿਹੜਾ ਤੁਹਾਨੂੰ ਦੱਸਿਆ ਵੀ ਵਿਚਿੱਤਰ ਘਟਨਾ ਵਾਪਰੀ। ਮੇਰੇ ਭਾਣਜੇ ਨੇ ਉਹ ਐਮਐਲਏ ਨਿਰਮਲ ਸਿੰਘ ਮਹੰਤ ਦੇ ਦੋ ਸਾਲੇ ਅਗਵਾ ਕਰ ਲਏ ਸੀ।
ਜੀ।
ਉਹਨਾਂ ਨੇ ਮਤਲਬ ਉਹਦੇ ਇਵਜ਼ 'ਚ, ਅੱਛਾ। ਉਹਦੇ ਇਵਜ਼ 'ਚ ਸਮਝੌਤਾ ਹੋਇਆ ਖਾੜਕੂ ਮੁੰਡਿਆਂ ਨਾਲ।
ਅੱਛਾ।
ਮੇਰੇ ਭਾਣਜੇ ਹੋਰਾਂ ਨਾਲ, ਤੇ ਉਹਨਾਂ ਨਾਲ ਸਮਝੌਤਾ ਹੋਇਆ ਵੀ ਅਸੀਂ ਇਹਨੂੰ ਰਿਹਾ ਕਰਾਂਗੇ, ਤੁਸੀਂ ਉਹਨਾਂ ਮੁੰਡਿਆਂ ਨੂੰ, ਕਿਉਂਕਿ ਨਿਰਮਲ ਸਿੰਘ ਮਹੰਤੀ ਜਿਹੜਾ ਉਹ ਬੇਅੰਤ ਸਿੰਘ ਦੇ ਬਹੁਤ ਨੇੜੇ ਸੀ।
ਨੇੜੇ ਸੀਗਾ, ਬਿਲਕੁਲ ਜੀ।
ਤੇ ਇਸ ਕਰਕੇ ਉੱਪਰੋਂ ਜ਼ੋਰ ਪੈ ਗਿਆ ਮਾਰਿਆ ਵੀ ਇਸੇ ਕਰਕੇ ਨਹੀਂ ਮੈਨੂੰ।
ਨਹੀਂ ਤਾਂ ਮਾਰ ਹੀ ਦੇਣਾ।
ਨਹੀਂ ਤਾਂ ਮੈਨੂੰ ਮਾਰ ਹੀ ਦਿੰਦੇ, ਕਿਉਂਕਿ ਮੇਰੇ ਨਾਲ 17 ਦਿਨ ਹਰ ਰੋਜ਼ ਮੈਨੂੰ ਚੱਕ ਕੇ ਲਿਜਾਣਾ ਨਾਲ ਰਾਤ ਨੂੰ, ਤੇ ਮੇਰੇ ਨਾਲ ਇੱਕ ਇੱਕ ਦੋ ਦੋ ਮੁੰਡੇ, ਚਾਰ ਚਾਰ ਮੁੰਡੇ ਰੋਜ਼ਾਨਾ ਨਹਿਰ ਤੇ ਲਿਜਾ ਕੇ ਮਾਰ ਕੇ ਲਿਆਉਣੇ।
ਇੱਕ ਤੁਹਾਡੀ ਗੱਲ ਵਿਚਾਲੇ ਆ, ਮੈਂ ਤੁਹਾਡੀ ਰਿਹਾਈ ਦੀ ਬਾਅਦ ਦੇ ਵਿੱਚ ਪੁੱਛਦਾ। ਇੱਕ ਤੁਹਾਡੇ ਹੁੰਦੇ ਜਦੋਂ ਸ਼ਾਇਦ ਤੁਹਾਨੂੰ ਮਾਰਨ ਵੀ ਲੈ ਕੇ ਗਏ ਸੀਗੇ, ਇੱਕ ਕੋਈ ਮੁੰਡਾ ਜਿਹੜਾ ਭੁਲੇਖੇ ਨਾਲ ਚੱਕ ਲਿਆਂਦੇ ਸੀ ਕੋਈ, ਗੁਰਦਾਸਪੁਰ ਸਾਈਡ ਦਾ ਕੋਈ ਸੀਗਾ ਜਿਹੜਾ, ਮਤਲਬ ਪੂਰਾ, ਤੁਸੀਂ ਦੱਸਿਆ ਸੀ ਮੈਨੂੰ ਸ਼ਾਇਦ ਇੱਕ ਵਾਰੀ ਵੀ ਉਹ ਪੂਰਾ ਨਾ, ਮਤਲਬ ਜਿਵੇਂ ਆਪਾਂ ਹਾਫ ਮੈਡ ਜਿਹਾ ਸੀਗਾ।
ਹਾਂਜੀ। ਹਾਂਜੀ, ਹਾਂਜੀ।
ਉਹਦਾ ਵੀ ਉਹ ਮਾਰਤਾ ਸੀ ਉਹਨੂੰ।
ਉਹਦੀ ਵੀ ਮੈਂ ਤੁਹਾਨੂੰ ਮਤਲਬ ਘਟਨਾ ਬੜੀ ਵਿਚਿੱਤਰ ਆ ਵਿਚਾਰੇ ਦੀ।
ਹਾਂ ਹਾਂ।
ਉਹ ਕਿਤੇ ਮਤਲਬ ਇੱਧਰ ਭੀਖੀ ਵੱਲ ਕਿਤੇ ਮਤਲਬ ਉਹ ਸੀਗਾ, ਇਹਨਾਂ ਨੇ ਰੇਡ ਰੂਡ ਕੀਤੀ ਤੀ।
ਓਕੇ।
ਉੱਥੋਂ ਰੇਡ ਜਦੋਂ ਇਹ ਵਾਪਸ ਬਠਿੰਡੇ ਵੱਲੋਂ ਆ ਰਹੇ ਸੀ ਤਾਂ ਰਸਤੇ 'ਚ ਕਿਸੇ ਗੁਰਦੁਆਰੇ ਦਾ ਲੈਂਟਰ ਪੈਂਦਾ ਸੀ।
ਅੱਛਾ ਜੀ।
ਤੇ ਕਿਉਂਕਿ ਪੁਲਿਸ ਦੀਆਂ ਉਦੋਂ ਬਾਗਾਂ ਖੁੱਲ੍ਹੀਆਂ ਤੇ ਇਹਨੂੰ ਕਿਹੜਾ ਕੋਈ ਡਰ ਸੀ। ਇਹ ਓਕਣੀ ਸਾਲੇ ਬੂਟੀ ਮਤਲਬ ਉੱਪਰ ਜਾ ਚੜ੍ਹਿਆ।
ਅੱਛਾ ਜੀ।
ਹਾਂ, ਮਤਲਬ ਗੁਰਦੁਆਰੇ ਦੇ ਉੱਪਰ ਜਾ ਚੜ੍ਹਿਆ ਜਿੱਥੇ ਲੈਂਟਰ ਪੈਂਦਾ ਸੀ। ਉਸ ਟਾਈਮ ਇੱਕ ਮਤਲਬ ਲਹਿਰ ਜਿਹੀ ਚੱਲੀ ਹੋਈ ਸੀ ਅੰਮ੍ਰਿਤ ਛਕਣ ਦੀ।
ਆ ਉਦੋਂ ਲੋਕਾਂ
ਹਾਂਜੀ, ਆਮ ਲੋਕਾਂ ਨੂੰ ਅੰਮ੍ਰਿਤ ਛਕਣ ਦੀ ਲਹਿਰ ਸੀ।
ਬਿਲਕੁਲ।
ਇੱਕ ਛੋਟੀ ਜਿਹੀ ਉਮਰ ਦਾ ਮੁੰਡਾ, ਬਿਲਕੁਲ ਹੀ ਅਣਦਾੜ੍ਹੀਆ।
ਅੱਛਾ ਜੀ।
ਤੇ ਜਿਹਦੇ ਅਜੇ ਮੁੱਛ ਵੀ ਆਈ ਨਹੀਂ ਸੀ। ਤੇ ਉਹਨੇ ਕਿਤੇ ਤਾਜ਼ਾ ਹੀ 2-4 ਦਿਨ ਪਹਿਲਾਂ ਅੰਮ੍ਰਿਤ ਛਕਿਆ ਸੀ। ਉਹਦੇ ਪੀਲਾ ਪਰਨਾ ਬੰਨ੍ਹਿਆ ਹੋਇਆ, ਤਾਂ ਇਹਨੇ ਹੋਰ ਨਿਗਾਹ ਨੁਗਾਹ ਮਾਰੀ ਤੇ ਉਹਨੂੰ ਮੁੰਡੇ ਨੂੰ ਫੜ ਕੇ ਆਪਦੀ ਗੱਡੀ 'ਚ ਬਹਾ ਲਿਆਇਆ।
ਅੱਛਾ ਜੀ।
ਹਾਲਾਂਕਿ ਉਹ ਮੁੰਡਾ ਵਿਚਾਰਾ ਬਿਲਕੁਲ ਹੀ ਨਾ ਅਨਪੜ੍ਹ ਸੀ ਇੱਕ ਤਾਂ। ਉਹਨੂੰ ਦੁਨੀਆਦਾਰੀ ਬਾਰੇ ਪਤਾ ਹੀ ਨਹੀਂ ਸੀ ਵੀ ਅਸਲ ਵਿੱਚ ਖਾੜਕੂਵਾਦ ਹੈ ਕੀ।
ਸਿੱਧਾ ਜਿਹਾ ਬੰਦਾ ਸੀ।
ਸਿੱਧਾ ਜਿਹਾ ਸੀਗਾ।
ਸਿੱਧਾ ਜਿਹਾ ਸੀਗਾ।
ਬਿਲਕੁਲ ਸਿੱਧਾ ਜਿਹਾ ਬੰਦਾ ਸੀ। ਤੇ ਉਹਨੂੰ ਵਿਚਾਰੇ ਨੂੰ ਪੁੱਛਦੇ ਪਾਛਦੇ ਰਹੇ, ਜਦ ਪੁੱਛਿਆ ਪਾਛਿਆ, ਜਦ ਦੇਖਿਆ ਵੀ ਇਹ ਤਾਂ ਹਾਫ ਮਾਈਂਡ ਹੈ। ਤਸ਼ੱਦਦ ਤਾਂ ਉਹਦੇ ਤੇ ਕੋਈ ਨਹੀਂ ਕੀਤਾ। ਉਹਨੂੰ ਮਤਲਬ ਹਵਾਲਾਤ ਜਿਹੜੀ ਉੱਥੇ ਗੰਦੀ ਜਿਹੀ ਹਵਾਲਾਤ ਸੀ, ਉਹਦੇ 'ਚ ਬੰਦ ਕਰਤਾ, ਕਿਉਂਕਿ ਸਾਨੂੰ ਤਾਂ ਅੱਗੇ ਕਮਰਿਆਂ 'ਚ ਬੰਦ ਕਰਦੇ ਹੁੰਦੇ। ਤੇ ਉਹਨੂੰ ਉਹ ਹਵਾਲਾਤ 'ਚ ਬੰਦ ਕਰਿਆ ਹੋਇਆ ਸੀ। ਕਿਉਂਕਿ ਸਵੇਰੇ ਸ਼ਾਮ ਜਦੋਂ ਇੱਕ ਦੋ ਵਾਰੀ ਮਤਲਬ 2-4 ਦਿਨਾਂ ਬਾਅਦ ਮੈਨੂੰ ਕਿਤੇ ਫਲੱਸ ਲੈ ਕੇ ਜਾਣਾ, ਤੇ ਉੱਥੇ ਉਹ ਮੁੰਡਾ ਮਤਲਬ ਕਿਉਂਕਿ ਮੇਰੀਆਂ ਬਾਹਾਂ ਵੀ ਕੱਢੀਆਂ ਹੋਈਆਂ ਤਾਂ ਲੱਤ ਵੀ ਟੁੱਟੀ ਹੋਈ ਸੀ, ਤੇ ਉਹ ਮੁੰਡਾ ਮੇਰੇ ਹੱਥ ਹੁੱਥ ਧੋਂਦਾ ਹੁੰਦਾ।
ਓਕੇ, ਓਕੇ, ਅੱਛਾ, ਅੱਛਾ।
ਹਾਂਜੀ, ਹਾਂ।
ਅੱਛਾ, ਅੱਛਾ।
ਤੇ ਉਹ ਮੈਨੂੰ ਪੁੱਛਿਆ ਕਰੇ ਵੀ ਵੀਰੇ, ਤੁਹਾਨੂੰ ਇੰਨਾ ਕਾਹਤੋਂ ਕੁੱਟਿਆ?
ਅੱਛਾ।
ਤੇ ਹੋਰ ਉਹਦਾ ਸਵਾਲ ਹੁੰਦਾ, ਮੈਨੂੰ ਕਦੋਂ ਛੱਡਣਗੇ?
ਹਾਂ, ਅੱਛਾ ਜੀ।
ਤੇ ਮੈਂ ਉਹਨੂੰ ਕਿਹਾ ਵੀ ਭਰਾਵਾ, ਤੂੰ ਗੁਰੂ ਮੂਹਰੇ ਅਰਦਾਸ ਕਰ ਵੀ ਤੈਨੂੰ ਛੱਡ ਦੇਣ। ਤੇ ਉੱਥੇ ਹਵਾਲਾਤਾਂ 'ਚ ਕਿਉਂਕਿ ਮੁੰਡੇ, ਗੁਰਸਿੱਖ ਮੁੰਡੇ ਫੜੇ ਹੁੰਦੇ ਸੀ, ਉਹ ਨਾ ਚਾਕ ਨਾਲ ਜਾਂ ਕੋਲੇ ਨਾਲ ਗੁਰਬਾਣੀ ਲਿਖ ਦਿੰਦੇ ਹੁੰਦੇ।
ਅੱਛਾ, ਅੱਛਾ, ਅੱਛਾ।
ਉਹ ਅੰਦਰ ਬੜੀ ਗੁਰਬਾਣੀ ਲਿਖੀ ਹੋਈ ਸੀ।
Okay, okay.
ਮੈਂ ਉਹਨੂੰ ਕਿਹਾ ਵੀ ਗੁਰਬਾਣੀ ਪੜ੍ਹਿਆ ਕਰ, ਕਿੰਨੀ ਲਿਖੀ ਹੋਈ ਆ, ਗੁਰਬਾਣੀ ਪੜ੍ਹ ਲਿਆ ਕਰ। ਤੇ ਉਹ ਕਹਿੰਦਾ ਜੀ ਮੈਂ ਤਾਂ ਅਨਪੜ੍ਹ ਹਾਂ, ਵੀ ਮੈਨੂੰ ਗੁਰਬਾਣੀ। ਮੈਂ ਕਿਹਾ ਵੀ ਚੰਗਾ, ਤੂੰ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਅਰਦਾਸ ਕਰਿਆ ਕਰ, ਮਹਾਰਾਜ ਸੱਚੇ ਪਾਤਸ਼ਾਹ ਮੇਰਾ ਖਹਿੜਾ ਛੁਡਾ ਦੇ। ਪਰ ਘਟਨਾ ਕੀ ਵਾਪਰੀ, ਚਾਰ ਕੁ ਦਿਨਾਂ ਬਾਅਦ ਰਾਤ ਨੂੰ ਜਦੋਂ ਸਾਨੂੰ ਲੱਦ ਕੇ, ਸਾਨੂੰ ਵੀ ਨਾਲ ਹੀ ਲੈ ਕੇ ਗਏ, ਕਿਉਂ ਮੇਰੀ ਲੱਤ ਟੁੱਟੀ, ਉਹਦੀ ਚੱਕ ਕੇ ਬੋਰੀ ਵਾਂਗੂ ਸਿੱਟ ਦਿੰਦੇ ਸੀ। ਇਹ ਕਿਹੜਾ ਤਕਲੀਫ ਸੀ ਵੀ ਕੋਈ ਮਤਲਬ ਵੀ ਇਹਨੂੰ ਦੁੱਖ ਲੱਗਦਾ ਜਾਂ ਹੋਰ ਹੁੰਦਾ। ਤੇ ਨਾਲ ਤਿੰਨ ਚਾਰ ਮੁੰਡੇ ਹੋਰ ਤੇ ਹਾਂ, ਉਹਦੇ ਗੋਲੀ ਮਾਰਤੀ।
ਅੱਛਾ, ਉਹਨੂੰ ਫਿਰ ਬਿਨਾਂ ਮਤਲਬ ਤੋਂ ਹੀ ਮਾਰ?
ਬਿਨਾਂ ਮਤਲਬ ਤੋਂ ਹੀ, ਕਿਉਂਕਿ ਕੋਟਾ ਪੂਰਾ ਕਰਨਾ ਸੀ ਨਾ। ਓਹੋ। ਉਹ ਤਾਂ ਕੋਟਾ ਪੂਰਾ ਕਰਦੇ ਸੀ। ਅੱਛਾ। ਤੇ ਉਹਦੇ ਗੋਲੀ ਮਾਰਤੀ, ਉਹ ਤੜਫੇ, ਮਤਲਬ ਲੱਤਾਂ ਮਾਰੇ ਬਹੁਤ, ਧਰਤੀ ਪੱਟਤੀ ਉਹਨੇ ਉੱਥੇ ਮਤਲਬ ਉਹ ਚ। ਤੇ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਹਾ, ਕਿਉਂ ਤੜਫਾਉਣਾ, ਹੋਰ ਮਾਰ ਦੇ ਹੁਣ ਇੱਕ। ਉਹ ਸ਼ਰਾਬ ਦੇ ਨਸ਼ੇ 'ਚ, ਕਿਉਂਕਿ ਡੱਬਾ ਸ਼ਰਾਬ ਦਾ ਕੋਲੇ ਰੱਖਿਆ ਹੁੰਦਾ ਸੀ। ਮਖੌਲ ਕਰਦੇ ਆ ਮੈਨੂੰ, ਉਹ ਮੰਨ ਲੈ ਜਥੇਦਾਰ ਦੀ ਸਿਫਾਰਸ਼, ਮਾਰ ਦੇ ਯਾਰ ਇੱਕ ਹੋਰ।
ਓਏ ਹੋਏ।
ਉਹ ਕਹਿੰਦਾ ਵੀ ਮੈਨੂੰ ਪੈਗ ਲਾ ਲੈਣ ਦੇ, ਫੇਰ ਦੇਖਦਾ ਮੈਂ। ਅੱਛਾ। ਦੂਜਾ ਜਿਹਨੂੰ ਕਹਿੰਦਾ ਸੀ ਉਹ, ਉਹਦੀ ਵਰਡਿੰਗ, ਮੈਨੂੰ ਪੈਗ ਲਾ ਲੈਣ ਦੇ, ਕਹਿੰਦਾ ਮੈਂ ਫੇਰ ਦੇਖਦਾ।
ਅੱਛਾ, ਅੱਛਾ।
ਇਸ ਤਰ੍ਹਾਂ ਦੀਆਂ ਮਤਲਬ ਜਦੋਂ ਉਹ ਵਿਚਾਰਾ ਮਾਰਤਾ, ਨਾਲ ਦੋ ਮੁੰਡੇ ਹੋਰ ਮਾਰੇ ਉੱਥੇ ਉਹਦੇ। ਅੱਛਾ। ਤੇ ਹਾਂਜੀ, ਘਟਨਾ ਕੀ, ਉੱਥੋਂ ਲਾਦੇ ਤੀ ਬੋਰੀ ਵਾਂਗ ਚੱਕ ਕੇ ਉਹਨਾਂ ਨੂੰ ਵਿੱਚ ਸੁੱਟ ਦਿੰਦੇ ਤੀ ਗੱਡੀ ਦੇ, ਮਗਰੋਂ ਸਾਨੂੰ ਲੱਦ ਦਿੰਦੇ ਤੀ।
ਤੁਹਾਨੂੰ ਡਰਾਵਾ ਦਿੱਤਾ?
ਹਾਂ, ਸਾਨੂੰ ਡਰਾਵਾ ਦਿੰਦੇ ਹਾਂ, ਹਾਂ ਜੀ।
ਨਹੀਂ ਫਿਰ ਏਦਾਂ ਮਾਰ ਦਾਂਗੇ।
ਉਹ ਮੈਨੂੰ ਪਰ ਪਤਾ ਨਹੀਂ ਸੀ ਵੀ ਇਸ ਤਰ੍ਹਾਂ ਕਰਕੇ ਉਹ, ਮਤਲਬ ਮੇਰੇ ਭਾਣਜੇ ਨੇ ਉਹ ਅਗਵਾ ਕੀਤਾ ਹੋਇਆ, ਇਸ ਕਰਕੇ ਮੈਨੂੰ ਮਾਰਦੇ ਨਹੀਂ ਹੈਗੇ।
ਨਾ ਮਾਰਦੇ, ਨਹੀਂ ਤਾਂ ਮਾਰ
ਕਿਉਂਕਿ ਮੈਂ ਔਖਾ ਬਹੁਤ ਜ਼ਿਆਦਾ ਸੀ। ਮੈਂ ਕਈ ਵਾਰੀ ਉਹਨਾਂ ਨੂੰ ਬੇਨਤੀ ਕਰਦਾ ਵੀ ਮੇਰੇ ਮਾਰ ਦਿਓ ਯਾਰ ਗੋਲੀ। ਹਾਂ, ਹਾਂ, ਹਾਂ। ਤੇ ਮੈਨੂੰ ਕਹਿੰਦੇ ਹੁੰਦੇ, ਜਥੇਦਾਰ ਜੀ, ਤੁਹਾਡਾ ਅਜੇ ਨੰਬਰ ਨਹੀਂ ਲੱਗਿਆ, ਜਿੱਦੇ ਨੰਬਰ ਲੱਗ ਗਿਆ, ਉਦੇ ਤੇਰਾ ਵੀ ਕਰਾਂਗੇ ਕੰਮ। ਅੱਛਾ। ਤੇ ਵੀ ਪਰ ਮਤਲਬ ਅਜੇ ਤੇਰਾ ਨੰਬਰ ਨਹੀਂ ਲੱਗਿਆ।
ਫਿਰ ਤੁਹਾਨੂੰ ਕਿੱਥੇ ਬਦਲੀ ਕਰੀ ਤੁਹਾਡੀ?
ਹਾਂਜੀ, ਫਿਰ ਮੈਂ ਉਸ ਤੋਂ ਬਾਅਦ ਜੀ ਉਹ, ਮੈਂ ਤੁਹਾਨੂੰ ਦੱਸਾਂ, ਮੇਰੇ ਹੁੰਦੇ ਹੁੰਦੇ ਉਹਨਾਂ ਮਤਲਬ ਵੀ